ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਕਿ ਘੱਟ ਖਰਚੇ ਵਿੱਚ ਪੰਜਾਬ ਤੋਂ ਕਸ਼ਮੀਰ ਕਿਵੇਂ ਜਾ ਸਕਦੇ ਹਾਂ ਅਤੇ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਘੁੰਮ ਸਕਦੇ ਹਾਂ ਅਤੇ ਵੱਧ ਤੋਂ ਵੱਧ ਆਨੰਦ ਮਾਣ ਸਕਦੇ ਹਾਂ ਅਤੇ ਘੱਟ ਤੋਂ ਘੱਟ ਖਰਚ ਵਿੱਚ ਕਿੱਥੇ ਰੁਕ ਸਕਦੇ ਹਾਂ। ਜਿਹੜੇ ਸੱਜਣ ਮਿੱਤਰ ਕਸ਼ਮੀਰ ਘੁੰਮਣ ਦਾ ਪਲਾਨ ਬਣਾ ਰਹੇ ਹਨ, ਪਰ ਜ਼ਿਆਦਾ ਜਾਣਕਾਰੀ ਨਾ ਹੋਣ ਦੇ ਕਾਰਨ ਕਈ ਵਾਰ ਆਪਣਾ ਇਰਾਦਾ ਬਦਲ ਲੈਂਦੇ ਹਨ, ਤਾਂ ਇਹ ਵੀਡੀਓ ਖਾਸ ਉਹਨਾਂ ਲਈ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ A to Z ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਟਾਰਟ ਕਰਦੇ ਹਾਂ ਕਿ ਘੱਟ ਖਰਚੇ ਵਿੱਚ ਪੰਜਾਬ ਤੋਂ ਕਸ਼ਮੀਰ ਕਿਵੇਂ ਜਾਇਆ ਜਾਵੇ। ਇਸ ਦਾ ਸਭ ਤੋਂ ਟਿਕਾਊ, ਆਰਾਮਦਾਇਕ ਅਤੇ ਮਜ਼ੇਦਾਰ ਸਾਧਨ ਹੈ ਟ੍ਰੇਨ, ਜਿਸ ਦੇ ਜ਼ਰੀਏ ਅਸੀਂ ਰਸਤੇ ਵਿੱਚ ਬਹੁਤ ਸੋਹਣੇ ਸੋਹਣੇ ਦ੍ਰਿਸ਼ ਦੇਖਦੇ ਹੋਏ ਬਹੁਤ ਹੀ ਘੱਟ ਸਮੇਂ ਵਿੱਚ ਕਸ਼ਮੀਰ ਪਹੁੰਚ ਸਕਦੇ ਹਾਂ। ਕਸ਼ਮੀਰ ਜਾਣ ਲਈ ਤੁਸੀਂ ਅੰਮ੍ਰਿਤਸਰ, ਲੁਧਿਆਣਾ, ਬਠਿੰਡਾ ਜਾਂ ਪਠਾਨਕੋਟ ਤੋਂ ਮਾਤਾ ਵੈਸ਼ਨੋ ਦੇਵੀ ਕਟਰਾ ਲਈ ਟ੍ਰੇਨ ਲੈ ਸਕਦੇ ਹੋ। ਉਸ ਤੋਂ ਬਾਅਦ ਕਿਸੇ ਬੱਸ ਰਾਹੀਂ ਬਨਿਹਾਲ ਪਹੁੰਚ ਕੇ ਉੱਥੋਂ ਸ਼੍ਰੀਨਗਰ ਲਈ ਟ੍ਰੇਨ ਲੈ ਲੈਣੀ ਹੈ। ਸ਼੍ਰੀਨਗਰ ਰਿਹਾਇਸ਼ ਕਰਨ ਲਈ ਸਭ ਤੋਂ ਸਸਤੀ ਜਗ੍ਹਾ। ਸ਼੍ਰੀਨਗਰ ਪਹੁੰਚ ਕੇ ਆਪਣੀ ਰਿਹਾਇਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਆਰਾਮ ਕਰਕੇ, ਪੈਗ ਪੁੱਗ ਲਾਉਣ ਤੋਂ ਬਾਅਦ ਅਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਤੋਂ ਬਾਅਦ ਸਭ ਤੋਂ ਪਹਿਲਾਂ ਗੁਲਮਰਗ ਲਈ ਕੈਬ ਜਾਂ ਬੱਸ ਲੈ ਲੈਣੀ ਹੈ। ਸ਼੍ਰੀਨਗਰ ਤੋਂ ਗੁਲਮਰਗ ਪੰਜਾਹ ਕਿਲੋਮੀਟਰ ਹੀ ਆ। ਗੁਲਮਰਗ ਇੱਕ ਹਿੱਲ ਸਟੇਸ਼ਨ ਹੈ ਜੋ ਕਿ ਬਹੁਤ ਸੁੰਦਰ ਹੈ। ਇਹ ਸਭ ਤੋਂ ਮਸ਼ਹੂਰ ਗੁਲਮਰਗ ਗੰਡੋਲਾ ਰਾਈਡ ਹੈ, ਜੋ ਕਿ ਕੇਬਲ ਕਾਰ ਸਵਾਰੀ ਹੈ। ਇਹ ਦੋ ਪੜਾਵਾਂ ਵਿੱਚ ਚੱਲਦੀ ਹੈ। ਪਹਿਲਾ ਪੜਾਅ ਗੁਲਮਰਗ ਤੋਂ ਕੋਂਗਡੂਰੀ ਅਤੇ ਦੂਜਾ ਪੜਾਅ ਅਫਵਾਰਟ ਪੀਕ ਤੱਕ। ਅਫਵਾਰਪਟ ਪੀਕ ਬਹੁਤ ਉੱਚੀ ਜਗ੍ਹਾ ਹੈ। ਕਈ ਵਾਰ ਤਾਂ ਇੱਥੇ ਸਾਹ ਲੈਣ 'ਚ ਵੀ ਦਿੱਕਤ ਆਉਣ ਲੱਗ ਜਾਂਦੀ ਹੈ, ਪਰ ਇਹ ਬਹੁਤ ਹੀ ਸੁੰਦਰ ਪਲੇਸ ਹੈ। ਇੱਥੇ ਸਾਲ ਭਰ ਬਰਫ਼ ਹੀ ਰਹਿੰਦੀ ਹੈ, ਜਿਸ ਕਰਕੇ ਤੁਸੀਂ ਇੱਥੇ ਸਕਾਇੰਗ ਵੀ ਕਰ ਸਕਦੇ ਹੋ। ਜੇ ਕਈ ਵਾਰ ਮੌਸਮ ਸਾਫ਼ ਹੋਵੇ ਤਾਂ ਇੱਥੋਂ ਨੰਦਾ ਦੇਵੀ ਦੀਆਂ ਝਲਕੀਆਂ ਵੀ ਦਿਖਦੀਆਂ ਹਨ। ਇਸ ਤੋਂ ਇਲਾਵਾ ਇੱਥੇ ਡੋਰੰਗ ਵਾਟਰਫਾਲ ਵੀ ਬਹੁਤ ਸ਼ਾਨਦਾਰ ਲੋਕੇਸ਼ਨ ਹੈ। ਇਹ ਝਰਨਾ ਸਰਦੀਆਂ ਵਿੱਚ ਬਰਫ਼ ਬਣ ਜਾਂਦਾ ਹੈ ਅਤੇ ਬਹੁਤ ਹੀ ਸੁੰਦਰ ਦਿਖਾਈ ਦਿੰਦਾ ਹੈ। ਇਸ ਤੋਂ ਇਲਾਵਾ ਇੱਥੇ ਘੁੰਮਣ ਲਈ ਅਲਪਾਥਰ ਝੀਲ ਹੈ, ਜੋ ਕਿ ਸਰਦੀਆਂ ਵਿੱਚ ਜੰਮ ਜਾਂਦੀ ਹੈ ਅਤੇ ਬਹੁਤ ਸੁੰਦਰ ਦਿਖਦੀ ਹੈ। ਦੋਸਤੋ, ਇਹ ਹੈਗਾ ਖਿਲਨ ਮਾਰਗ, ਜੋ ਕਿ ਗੁਲਮਰਗ ਤੋਂ ਛੇ ਕੁ ਕਿਲੋਮੀਟਰ ਦੂਰ ਹੈ। ਬਹੁਤ ਸੁੰਦਰ ਮੈਦਾਨ ਹੈ ਅਤੇ ਹਿਮਾਲਿਆ ਦੀਆਂ ਚੋਟੀਆਂ ਜਿਵੇਂ ਨੰਗਾ ਪਰਬਤ ਦੇ ਸ਼ਾਨਦਾਰ ਨਜ਼ਾਰੇ ਦਿੰਦਾ ਹੈ। ਸਾਰਾ ਦਿਨ ਘੁੰਮਣ ਤੋਂ ਬਾਅਦ ਤੁਸੀਂ ਵਾਪਸ ਸ਼੍ਰੀਨਗਰ ਆਰਾਮ ਕਰਕੇ ਅਗਲੇ ਦਿਨ ਸੋਨਮਾਰਗ ਲਈ ਨਿਕਲ ਸਕਦੇ ਹੋ, ਜੋ ਕਿ ਸ਼੍ਰੀਨਗਰ ਤੋਂ ਲਗਭਗ ਅੱਸੀ ਕਿਲੋਮੀਟਰ ਹੈ। ਸੋਨਮਾਰਗ ਗਲੇਸ਼ੀਅਰਾਂ ਅਤੇ ਕੁਦਰਤ ਦੀ ਖੂਬਸੂਰਤੀ ਲਈ ਜਾਣਿਆ ਜਾਂਦਾ ਹੈ। ਜ਼ਿਆਦਾਤਰ ਲੋਕ ਇੱਥੇ ਥਾਜੀਵਾਸ ਗਲੇਸ਼ੀਅਰ ਦੀ ਹੀ ਸੈਰ ਕਰਨ ਆਉਂਦੇ ਹਨ। ਤੁਸੀਂ ਇੱਥੇ ਪੈਦਲ ਜਾਂ ਘੋੜੇ ਉੱਤੇ ਸੈਰ ਕਰ ਸਕਦੇ ਹੋ। ਘੋੜੇ ਵਾਲੇ ਸਵਾਰੀ ਕਰਨ ਲਈ ਹਜ਼ਾਰ ਪੰਦਰਾਂ ਸੌ ਮੰਗਦੇ ਹਨ, ਪਰ ਬਾਰਗੇਨਿੰਗ ਕਰਨ 'ਤੇ ਘੱਟ ਵੱਧ ਵੀ ਕਰ ਲੈਂਦੇ ਹਨ।
ਸੋਨਮਾਰਗ ਤੋਂ ਵੀਹ ਕੁ ਕਿਲੋਮੀਟਰ ਦੂਰ ਜ਼ੋਜਿਲਾ ਪਾਸ ਵੀ ਹੈ, ਜੋ ਕਿ ਸੋਨਮਾਰਗ ਨੂੰ ਲਦਾਖ ਨਾਲ ਜੋੜਦਾ ਹੈ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਸ਼੍ਰੀਨਗਰ ਦੀ। ਦੋਸਤੋ, ਸ਼੍ਰੀਨਗਰ ਵੀ ਬਹੁਤ ਸ਼ਾਨਦਾਰ ਅਤੇ ਖੂਬਸੂਰਤੀ ਨਾਲ ਘਿਰਿਆ ਹੋਇਆ ਸਥਾਨ ਹੈ। ਇੱਥੋਂ ਦੀ ਡਲ ਲੇਕ ਬਹੁਤ ਮਸ਼ਹੂਰ ਹੈ। ਇੱਥੋਂ ਦੀ ਸ਼ਿਕਾਰਾ ਰਾਈਡ ਨਾਲ ਤੁਸੀਂ ਇੱਥੋਂ ਦੇ ਨਜ਼ਾਰਿਆਂ ਦਾ ਆਨੰਦ ਲੈ ਸਕਦੇ ਹੋ। ਡਲ ਲੇਕ ਦੇ ਵਿਚਾਲੇ ਇੱਕ ਛੋਟਾ ਜਿਹਾ ਟਾਪੂ ਹੈ, ਜਿਸ ਉੱਤੇ ਚਾਰ ਸ਼ਾਨਦਾਰ ਚਿਨਾਰ ਦੇ ਦਰੱਖਤ ਹਨ। ਇਸ ਤੋਂ ਇਲਾਵਾ ਤੁਸੀਂ ਸ਼ਾਲੀਮਾਰ ਬਾਗ ਦੇਖ ਸਕਦੇ ਹੋ, ਜੋ ਕਿ ਇਤਿਹਾਸ ਦੇ ਪੱਖ ਤੋਂ ਮਹੱਤਵਪੂਰਨ ਹੈ। ਏਸ਼ੀਆ ਦਾ ਸਭ ਤੋਂ ਵੱਡਾ ਟੂਲਿਪ ਬਾਗ ਅਤੇ ਏਸ਼ੀਆ ਦੀ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ, ਜਿਸ ਨੂੰ ਵੁਲਰ ਲੇਕ ਵੀ ਕਹਿੰਦੇ ਹਨ, ਉਹ ਵੀ ਇੱਥੇ ਹੀ ਹੈ। ਇਸ ਤੋਂ ਇਲਾਵਾ ਤੁਸੀਂ ਪਹਿਲਗਾਮ ਜਾ ਸਕਦੇ ਹੋ, ਜੋ ਕਿ ਸ਼੍ਰੀਨਗਰ ਤੋਂ ਲਗਭਗ ਨੱਬੇ ਕਿਲੋਮੀਟਰ ਦੂਰ ਹੈ, ਜੋ ਕਿ ਕਿਸੇ ਜੰਨਤ ਤੋਂ ਘੱਟ ਨਹੀਂ ਹੈ। ਇਹ ਹਿਮਾਲਿਆ ਦੀਆਂ ਪਹਾੜੀਆਂ ਅਤੇ ਸੰਘਣੇ ਜੰਗਲਾਂ ਨਾਲ ਘਿਰਿਆ ਹੋਇਆ ਹੈ। ਪਹਿਲਗਾਮ ਵਿੱਚ ਸਭ ਤੋਂ ਵੱਧ ਘੁੰਮੀ ਜਾਣ ਵਾਲੀ ਜਗ੍ਹਾ ਹੈ ਲਿੱਦਰ ਨਦੀ, ਜੋ ਕਿ ਬਹੁਤ ਹੀ ਦਿਲਚਸਪ ਅਤੇ ਖੂਬਸੂਰਤ ਜਗ੍ਹਾ ਹੈ। ਇਸ ਨਦੀ ਦਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੈ, ਜਿਸ ਨੂੰ ਦੇਖ ਕੇ ਰੂਹ ਨੂੰ ਸਕੂਨ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਤੁਸੀਂ ਇੱਥੇ ਬੇਤਾਬ ਵੈਲੀ, ਅਰੂ ਵੈਲੀ ਅਤੇ ਮਮਲੇਸ਼ਵਰ ਟੈਂਪਲ ਵੀ ਦੇਖ ਸਕਦੇ ਹੋ। ਸੋ ਦੋਸਤੋ, ਆਸ ਕਰਦੇ ਹਾਂ ਇਹ ਵੀਡੀਓ ਤੁਹਾਡੇ ਕੰਮ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਸਾਨੂੰ ਸਪੋਰਟ ਜ਼ਰੂਰ ਕਰੋ ਜੀ। ਧੰਨਵਾਦ।